ਅਸੀਂ ਨਾ ਸਰਕਸ ਰੱਖਿਆ ਫੋਰਸ 112 ਤੇ ਲੱਗੇ ਹੋਏ ਹਾਂ ਕਲਾਨਾ ਰੋਡ ਤੇ ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸ਼ੈਨ ਪੁਲੀ ਤੇ ਐਕਸੀਡੈਂਟ ਹੋ ਗਿਆ ਆਪਾਂ ਫੌਰਨ ਪਹੁੰਚੇ ਉੱਥੇ ਉੱਥੇ ਪਹੁੰਚ ਕੇ ਵੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ ਜਿਹੜਾ ਕਿ ਦੋਹਾਂ ਨੂੰ ਆਪਾਂ ਹਸਪਤਾਲ ਲਿਆਂਦਾ ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗੱਡੀ ਤੇ ਤੇ ਜਿਹੜੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਇੱਕ ਠੀਕ ਆ ਗੱਡੀ ਦੀ ਕਿੰਨ ਲੱਗੀ ਪਈ ਗੱਡੀ ਸਾਡੇ ਹੰਦਾਂ ਨੂੰ ਵੱਜੀ ਸੀ ਜੀ ਰੋਂਗ ਨਹੀਂ ਆਪਣੀ ਸਾਈਡ ਤੇ ਪਾ ਲੱਗੀ ਥੱਲੇ ਉੱਤਰ ਕੇ ਵੱਜੀ ਹੋਈ ਕਿੱਥੇ ਵੱਜੀ ਗੱਡੀ ਮੰਗਲ ਸ਼ਾਨ ਪੁਲੀ ਤੇ ਟਰੱਕ ਦੇ ਪਿੱਛੇ ਮਾਰੀ ਟਰੱਕ ਦੇ ਅਗਲੇ ਬੰਨੇ ਟਰੱਕ ਲੋਤਾਵਾ ਟਰੱਕ ਦੇ ਨਾਲ ਵੱਜੀ ਆ ਕਿਤੇ ਗੱਡੀ ਚ ਵਰਦੀ ਵੀ ਪਈ ਕੇ ਜੀ ਜਿਹੜੀਆਂ ਹਾਂ ਵੇਖੀ ਐ ਸ਼ੀਸ਼ੀ ਤੇ ਜਾ ਕੇ ਸ਼ੀਸ਼ੀ ਤੇ ਆ ਕੇ ਕੱਢ ਕੇ ਤਹਾਂ ਲੈ ਆ ਇਹ ਕਿੰਨੇ ਜਾਣੇ ਸੀ ਗੱਡੀ ਜੀ ਇਹ ਦੋ ਜਾਣੇ ਤੇ ਦੋਨੋਂ ਠੀਕ ਨੇ ਜਾਂ ਨਹੀਂ ਇੱਕ ਡੈੱਡ ਹੋ ਗਿਆ ਹਸਤਾਲ ਆ ਲਿਆਂ ਡਾਕਟਰ ਸਾਹਿਬ ਨੇ ਕਿਹਾ ਵੀ ਇੱਕ ਡੈੱਡ ਹੋ ਗਿਆ ਵਾ ਇੱਕ ਠੀਕ ਆ ਪਤਾ ਨਹੀਂ ਕਿੱਥੋਂ ਦੇ ਹਨ ਇਹ ਗਨੇ ਵਾਸੀ ਕਿਥੋਂ ਦੇ ਪਤਾ ਨਹੀਂ ਜੇ ਨਹੀਂ ਲੱਗਾ ਰਸਨਾ ਨਾ ਨੂੰ ਕੁਝ ਮਲ ਨਾ ਨੂੰ ਨਹੀਂ ਕੁਝ ਪਤਾ ਉਹ ਜੀ ਜਾਰੀ ਹੈ ਕੰਮ ਕਲਾਚ ਚੱਲੇ ਕਲਾਚ ਹਾਂ ਜੀ ਪਿੰਡ ਚੰਡੂੜਾ ਦਾ ਨਾਗੀਰਾ ਗਰਨਾਪ ਸਿੰਘ ਇਹ ਜਿਹੜਾ ਐਕਸੀਡੈਂਟ ਹੋਇਆ ਵਈ ਕਿਸ ਤਰ੍ਹਾਂ ਹੋਇਆ ਇਹ ਸਭ ਕਾਰ ਦੀ ਵਜ੍ਹਾ ਰੌਂ ਸਾਈਡ ਲਿਆ ਕੇ ਗੱਡੀ ਇਹ ਠੋਕਤੀ ਇਹ ਨਾ ਪਹਿਲਾਂ ਪਿੱਛੇ ਬੰਦਾ ਬੰਦੇ ਨੂੰ ਢਾ ਲਿਆ ਮੋਟਰਸਾਈਕਲ ਵਾਲੇ ਨੂੰ ਧੀਰੀ ਸਾਈਡ ਤੋਂ ਧੀਰੇ ਇਹ ਆਈ ਕਲਾ ਕਲਾਨਵਰ ਵਾਲੋਂ ਸਾਈਡ ਤੋਂ ਆਉਂਦੀ ਕਾਰ ਨਾਲ ਸਾਲਸ ਰੋੜ ਤੇ ਲਾਜ ਸਾਈਡ ਤੇ ਖਲੋਤਾ ਟਾ ਠੰਡੇ ਕਰਨ ਦੇ ਆ ਗੱਡੀ ਦੇ ਕਿੰਨੇ ਜਾਣੇ ਇਹ ਦੋ ਜਾਣੇ ਤੇ ਸੱਟਾਂ ਲੱਗੀਆਂ ਦੋਨਾਂ ਨੇ ਜਾਂ ਹਾਂ ਸੱਟਾਂ ਲੱਗੀਆਂ ਦੋਆਂ ਜਾਣਾਂ ਦੇ ਦੋ ਇੱਕ ਮੋਟਰਸਾਈਕਲ ਵਾਲਾ ਟਾਇਆ ਨਾ ਪਿੱਛੇ ਨਾਲ ਹੀ ਮੋਟਰਸਾਈਕਲ ਮੁੜ ਕੇ ਗੱਡੀ ਇਹਨਾਂ ਕੋਈ ਕੰਟਰੋਲ ਨਹੀਂ ਪਾਇਆ ਕੀ ਖਾਦਾ ਵਿੱਚ ਗੋਲੀਆਂ ਪਈਆਂ ਨਸ਼ਾ ਵਿੱਚ ਪਿਆ ਦੇ ਇੱਕ ਮਲਾਇਆ ਦੀ ਬਰਦੀ ਵਿੱਚ ਪਈ ਹੈ ਇਸ ਤੁਹਾਡੀ ਗੱਡੀ ਇੱਥੇ ਖੜੀ ਖੜੀ ਗੱਡੀ ਦੇ ਵਿੱਚ ਚਿਲਾ ਹਾਂ ਫਲੋਟੀ ਗੱਡੀ ਜੀ ਬਾਈ ਸ਼ਾਵੇ ਲਾਈ ਗੱਡੀ ਸਾਈਡ ਤੇ ਸਫਸ ਰੋਡ ਤੇ